ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਤਿੰਨ ਨੁਕਤਿਆਂ ਤੇ ਗੱਲ ਕਰਨੀ ਤੁਹਾਡੇ ਨਾਲ, ਵਿਚਾਰ ਸਾਂਝੇ ਕਰਨੇ ਆ। ਪਹਿਲਾ ਨੁਕਤਾ ਇਹ ਹੈਗਾ ਕਿ ਪੰਜ ਘਰ ਨੇ ਸਾਡੇ ਸਿਰ ਵਿੱਚ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਪਹਿਲਾ ਘਰ ਹੈ ਸੂਰਜ ਘਰ। ਜਿਹੜੀ ਦੂਸਰੀ ਲਾਮ ਆ ਸਾਡੀ, ਚਾਰ ਲਾਵਾਂ ਆ, ਇਹ ਦੂਸਰੀ ਲਾਮ ਸੂਰਜ ਘਰ ਬਾਰੇ ਆ। ਸੂਰਜ ਘਰ ਦੀ ਪ੍ਰਾਪਤੀ ਮੈਨੂੰ 1975 'ਚ ਹੋਈ ਸੀ। ਸੂਰਜ ਘਰ 'ਚ ਦਿਵ ਦ੍ਰਿਸ਼ਟੀ ਮਿਲ ਜਾਂਦੀ, ਸਤਿਗੁਰ ਮਿਲੀਏ ਦਿਵ ਦ੍ਰਿਸ਼ਟ ਹੋਏ ਤੇ ਸਾਰੇ ਹੀ ਪਰਮੇਸ਼ਰ ਨਜ਼ਰ ਆਉਂਦਾ। ਇਸ ਵਾਸਤੇ ਦੂਸਰੀ ਲਾਮ ਵਿੱਚ ਆਉਂਦਾ, ਵੇਖੇ ਰਾਮ ਹਦੂਰੇ, ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਹਿਆ ਭਰਪੂਰੇ। ਇਹ ਦੂਸਰੀ ਲਾਮ ਦੀ ਅਵਸਥਾ। ਇਹਦੇ ਉੱਤੇ ਹੁੰਦੀ ਆ ਚੰਦਰਮੇ ਘਰ ਦੀ ਅਵਸਥਾ। ਉਹ ਮੋਟੇ ਤੌਰ ਤੇ ਤੀਸਰੀ ਲਾਮ ਦੀ ਅਵਸਥਾ। ਮਸਲਾ ਇਹ ਹੈਗਾ ਕਿ ਵੀ ਦੁੱਖ ਕੋਈ ਅਵਸਥਾ ਹੈਗੀ ਹੈ ਜਿੱਥੇ ਕੋਈ ਦੁੱਖ ਨੇੜੇ ਨਹੀਂ ਆ ਸਕਦਾ। ਸੋ ਸਾਰੇ ਵੀਰਾਂ ਭੈਣਾਂ ਨੂੰ ਸਮਝਣ ਦੀ ਲੋੜ, ਕਿਉਂਕਿ ਸਾਨੂੰ ਇਹੀ ਸਮਝਾਇਆ ਜਾਂਦਾ ਹੈ ਕਿ ਦੁੱਖਾਂ ਨੇ ਵੀ ਆਉਣਾ ਹੈ, ਬੁਢੇਪੇ ਨੇ ਵੀ ਆਉਣਾ। ਤੇ ਗੁਰਬਾਣੀ ਵੱਲ ਜਦ ਧਿਆਨ ਦਈਏ ਤੇ ਇਹ ਹੁੰਦਾ ਕਿ ਸਾਰੇ ਦੁੱਖ ਚਲੇ ਗਏ, ਸਾਰੇ ਦੁੱਖ ਚਲੇ ਗਏ, ਕੋਈ ਵਿਘਨ ਨਹੀਂ ਲੱਗ ਸਕਦਾ। ਤੇ ਸਾਰੇ ਵੀਰਾਂ ਭੈਣਾਂ ਨੂੰ ਸਮਝਣ ਦੀ ਲੋੜ ਹੈ, ਉਹ ਕਿਹੜੀ ਅਵਸਥਾ ਜਦੋਂ ਕੋਈ ਦੁੱਖ ਨੇੜੇ ਨਹੀਂ ਆ ਸਕਦਾ। ਉਹ ਦੁੱਖ ਹੈਗੀ ਚੰਦਰਮੇ ਘਰ ਦੀ। ਚੰਦਰਮੇ ਘਰ ਨੂੰ ਭਗਤ ਰਵਿਦਾਸ ਜੀ ਨੇ ਕਿਹਾ ਬੇਗਮਪੁਰਾ। ਔਰ ਚੰਦਰਮੇ ਘਰ ਬਾਰੇ ਸ਼ਬਦ ਗੁਰੂ ਨਾਨਕ ਸਾਹਿਬ ਦਾ ਵੀ ਹੈ, ਭਗਤ ਕਬੀਰ ਜੀ ਦਾ ਵੀ ਹੈ। ਉਹ ਜਿਸ ਲਈ ਲੰਬਾ ਲੈਕਚਰ ਦਿਆਂਗਾ, ਮੈਂ ਤੁਹਾਡਾ ਧਿਆਨ ਉਹਨਾਂ ਸ਼ਬਦਾਂ ਵੱਲ ਦਵਾਵਾਂਗਾ। ਅੱਜ ਕਿਉਂਕਿ ਵਕਤ ਦੀ ਕਮੀ ਹੈ। ਉੱਥੇ ਚੰਦਰਮੇ ਘਰ 'ਚ ਇੰਨਾ ਆਨੰਦ ਹੈ ਜਿਹੜਾ ਕੋਈ ਦੱਸ ਨਹੀਂ ਸਕਦਾ। ਇਹੀ ਗੁਰੂ ਨਾਨਕ ਸਾਹਿਬ ਦਾ ਕਥਨ ਆ ਤੇ ਇਹੀ ਭਗਤ ਕਬੀਰ ਜੀ ਦਾ ਕਥਨ ਆ। ਉੱਥੇ ਕੋਈ ਗਮ ਨਹੀਂ ਆ ਸਕਦਾ, ਕੋਈ ਵਿਘਨ ਨਹੀਂ ਲੱਗ ਸਕਦਾ। ਉਦੋਂ ਉੱਪਰਲੀ ਅਵਸਥਾ ਹੈਗੀ ਆ ਸੁਖਮਨ ਘਰ ਦੀ।
ਸੁਖਮਨ ਘਰ ਨੂੰ ਹਿਰਦਾ ਕਿਹਾ। ਇੱਕ ਵੀਰਾਂ ਭੈਣਾਂ ਨੂੰ ਬਹੁਤ ਵੱਡੀਆਂ ਗਲਤੀਆਂ ਲੱਗਦੀਆਂ ਕਿ ਧੁਨੀ 'ਚ ਮਾੜੀ ਮੋਟੀ ਸੈਂਸੇਸ਼ਨ ਹੋ ਗਈ, ਉਹ ਕਹਿੰਦੇ ਧੁਨੀ 'ਚ ਸਾਡੇ ਨਾਮ ਆ। ਸੋ ਹਿਰਦੇ ਤੋਂ ਮੁਰਾਦ ਚਿੱਤ ਆ। ਚਿੱਤ ਜਿਹੜਾ ਸਾਡਾ ਤੀਸਰਾ ਘਰ ਆ, ਤੀਸਰਾ ਤੇ ਚੌਥਾ ਘਰ। ਸੋ ਵੀਰਾਂ ਭੈਣਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਗਲਤੀ ਕਦੇ ਨਾ ਕਰਨ ਕਿ ਸਾਡੇ ਹਿਰਦੇ 'ਚ ਨਾਮ ਚੱਲਦਾ ਹੈ, ਕਿਉਂਕਿ ਗਾਈਡ ਵਿੱਚ ਬਚਨ ਦਿੱਤਾ ਹੋਇਆ, ਤੁਸੀਂ ਗਾਈਡ ਸਾਡੀ ਸਾਰੇ ਲੈ ਲੈਣੀ, ਉਹ 'ਚ ਦਿੱਤਾ ਹੋਇਆ ਹਿਰਦੇ ਵਿੱਚ ਇੱਕ ਪਲ ਵਾਸਤੇ ਨਾਮ ਧਿਆਇਆ ਜਾਏ, ਸਾਰੀਆਂ ਬਿਮਾਰੀਆਂ, ਸਾਰੇ ਦੁੱਖ ਇੱਕ ਪਲ ਵਿੱਚ ਨਸ਼ਟ ਹੋ ਜਾਂਦੇ ਆ, ਸਾਰੀਆਂ ਸਿੱਧੀਆਂ ਦੀਆਂ ਪ੍ਰਾਪਤੀਆਂ ਹੋ ਜਾਂਦੀਆਂ, ਸਾਰੇ ਦੇਵੀ ਦੇਵਤਿਆਂ ਦਾ ਗਿਆਨ ਪ੍ਰਾਪਤ ਹੋ ਜਾਂਦਾ, ਸਾਰੇ ਖੰਡਾਂ ਬ੍ਰਹਮੰਡਾਂ ਦਾ ਗਿਆਨ ਪ੍ਰਾਪਤ ਹੋ ਜਾਂਦਾ। ਉਹ ਨਿਮਖ ਵਾਸਤੇ, ਇੱਕ ਨਿਮਖ ਵਾਸਤੇ ਅਗਰ ਹਿਰਦੇ ਰਾਹੀਂ ਨਾਮ ਧਿਆਇਆ ਜਾਏ ਜਾਂ ਚਿੱਤ ਰਾਹੀਂ ਧਿਆਇਆ ਜਾਏ, ਇੱਕੋ ਹੀ ਗੱਲ ਹੈ। ਸੋ ਸਾਰੇ ਵੀਰਾਂ ਭੈਣਾਂ ਨੂੰ ਮੇਰੀ ਸਨਿਮਰ ਬੇਨਤੀ ਹੈ ਕਿ ਤੁਸੀਂ ਹਿਰਦੇ ਤੋਂ ਗਲਤਫਹਿਮੀ 'ਚ ਨਹੀਂ ਪੈਣਾ। ਹਿਰਦਾ ਚਿੱਤ ਹੈ, ਜਿਹਨੂੰ ਕਹਿੰਦੇ ਇਨਰ ਮਾਈਂਡ ਹੈ ਸਾਡਾ। ਇੱਕ ਸਾਡਾ ਆਊਟਰ ਮਾਈਂਡ ਹੈ, ਇੱਕ ਸਾਡਾ ਇਨਰ ਮਾਈਂਡ ਹੈ। ਇਨਰ ਮਾਈਂਡ ਵਿੱਚ ਇੱਕ ਵਾਰ ਨਾਮ ਬੋਲਿਆ ਜਾਏ, ਇਹ ਸਾਰੀਆਂ ਪ੍ਰਾਪਤੀਆਂ ਹੋ ਜਾਣਗੀਆਂ, ਸਾਰੇ ਕਸ਼ਟ ਕੱਟੇ ਜਾਣਗੇ, ਕਰੋੜਾਂ ਜਨਮਾਂ ਦੇ ਪਾਪ ਸੰਸਕਾਰ ਇੱਕ ਪਲ ਵਿੱਚ ਕੱਟੇ ਜਾਣਗੇ। ਜਦੋਂ ਲੱਲਾ ਲਾਵੋ ਔਖਦ ਜਾਹੂ, ਦੂਖ ਦਰਦ ਤੇ ਮਿਟੇ ਖਿਨਾਹੂ, ਇੱਕ ਖਿੰਨ ਵਿੱਚ ਕਦੋਂ ਮਿਟਣਗੇ? ਜਦੋਂ ਤੁਸੀਂ ਹਿਰਦੇ ਰਾਹੀਂ ਇੱਕ ਪਲ ਵਾਸਤੇ ਜਾਂ ਚਿੱਤ ਰਾਹੀਂ ਇੱਕ ਪਲ ਵਾਸਤੇ ਨਾਮ ਬੋਲੋਗੇ ਜਾਂ ਧਿਆਓਗੇ ਜਾਂ ਅਰਾਧੋਗੇ। ਸੋ ਇਹ ਨੁਕਤਾ ਸਾਰਿਆਂ ਨੇ ਪੱਲੇ ਬੰਨ੍ਹ ਲੈਣਾ, ਗਲਤੀ ਫਹਿਮੀਆਂ ਸਾਰਿਆਂ ਨੇ ਤਿਆਗਣੀਆਂ। ਮੇਰੇ ਪਾਸ ਬਹੁਤ ਸਾਰੇ ਵੀਰ ਭੈਣ ਆਉਂਦੇ ਜਿਹੜੇ ਕਹਿੰਦੇ ਜੀ ਸਾਡੇ ਤੇ ਨਾਮ ਚੱਲਦਾ, ਫਿਰ ਕਹਿਣਗੇ ਡਾਇਬਟੀਜ਼ ਆ, ਸਾਡੇ ਬਲੱਡ ਪ੍ਰੈਸ਼ਰ ਆ। ਤੋ ਸਾਰੇ ਵੀਰਾਂ ਭੈਣਾਂ ਨੂੰ ਮੇਰੀ ਹੀ ਬੇਨਤੀ ਹੁੰਦੀ, ਭਾਈ ਤੁਹਾਨੂੰ ਗਲਤਫਹਿਮੀ ਹੋ ਗਈ ਆ। ਹਿਰਦੇ 'ਚ ਇੱਕ ਵਾਰ ਪਹੁੰਚ ਗਏ ਤੇ ਸਾਰੀਆਂ ਪ੍ਰਾਪਤੀਆਂ ਹੋ ਜਾਂਦੀਆਂ। ਤੇ ਉਹ ਇਸ ਗਾਈਡ ਵਿੱਚ ਉਹ ਤੁਕ ਦਿੱਤੀ ਹੋਈ ਹੈ, ਸਾਰੇ ਵੀਰਾਂ ਭੈਣਾਂ ਨੇ ਇਹ ਗਾਈਡ ਲੈ ਲੈਣੀ, ਇਹਦੇ ਵਿੱਚ ਉਹ ਤੁਕ ਦਿੱਤੀ ਹੋਈ ਹੈ। ਮੈਂ ਹੁਣ ਟਾਈਮ ਬਚਾਉਣ ਵਾਸਤੇ ਉਹ ਨਹੀਂ ਦੱਸ ਰਿਹਾ। ਸੋ ਸੁਖਮਨ ਘਰ ਜਿਹੜਾ ਉਹ ਚਿੱਤ ਦਾ ਘਰ ਆ, ਸੁਖਮਨ ਤੇ ਤ੍ਰਿਕੁਟੀ ਘਰ। ਤ੍ਰਿਕੁਟੀ ਘਰ ਨੂੰ ਅਸੀਂ ਜੋ ਰਾਮਦਾਸ ਸਰੋਵਰ ਨਾਤੇ ਨਾ, ਉਹ ਤ੍ਰਿਕੁਟੀ ਘਰ ਆ।
ਨੇਵਲ 'ਚ ਤੁਹਾਡੇ ਰਾਮਦਾਸ ਸਰੋਵਰ ਆ, ਤੁਹਾਡੀ ਧੂਣੀ ਵਿੱਚ, ਧੂਣੀ ਵਿੱਚ ਆਤਮਾ ਦਾ ਵਾਸ ਹੈ। ਉੱਥੇ ਹੀ ਰਾਮਦਾਸ ਸਰੋਵਰ, ਉਸੇ ਨੂੰ ਰਾਮਦਾਸ ਸਰੋਵਰ ਕਿਹਾ। ਰਾਮਦਾਸ ਸਰੋਵਰ ਨਾਤੇ, ਅਗਲੀ ਲਾਈਨ ਹੈਗੀ, ਸਭ ਉਤਰੇ, ਸਾਰੀਆਂ ਅਟੇਨਮੈਂਟਸ ਹੋ ਜਾਣਗੀਆਂ, ਸਾਰੀਆਂ ਸਿੱਧੀਆਂ ਆ ਜਾਣਗੀਆਂ, ਸੇਵ ਦੇਵ ਦੇਵਤਾ ਦਾ ਗਿਆਨ ਪ੍ਰਾਪਤ ਹੋ ਜਾਏਗਾ, ਖੰਡਾਂ ਬ੍ਰਹਮੰਡਾਂ ਦਾ ਗਿਆਨ ਪ੍ਰਾਪਤ ਹੋ ਜਾਏਗਾ, ਸਾਰਾ ਕੁਝ ਪ੍ਰਾਪਤ ਹੋ ਜਾਏਗਾ। ਹੁਣ ਸਵਾਲ ਹੈਗਾ ਕਿ ਸੁਖਮਨ ਵਿੱਚ ਪਹੁੰਚਣਾ ਕਿੱਦਾਂ ਹੈ, ਕਦੋਂ ਪਹੁੰਚਣਾ? ਸੁਖਮਨੀ ਸਾਹਿਬ ਵਿੱਚ ਇਹਦਾ ਉੱਤਰ ਮਿਲ ਜਾਂਦਾ। ਜਿਸ ਮਨ ਬਸੈ ਸੁਣੇ ਲਾਏ ਪ੍ਰੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਸੋ ਪਹਿਲੀ ਸਟੇਜ ਹੈਗੀ ਨਾਮ ਨੂੰ ਮਨ 'ਚ ਵਸਾਉਣਾ। ਤੇ ਨਾਮ ਨੂੰ ਵਸਾ ਕੇ ਪ੍ਰੀਤ ਨਾਲ ਨਾਮ ਸੁਣਨਾ। ਇਹ ਜਿਸ ਮਨ ਬਸੈ ਸੁਣੇ ਲਾਏ ਪ੍ਰੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਜੇ ਚਿੱਤ ਵਿੱਚ ਆ ਗਿਆ, ਫਿਰ ਅੱਗੇ ਸਾਧ ਨਾਮ ਨਿਰਮਲ ਤਾ ਕੇ ਕਰਮ, ਉਹ ਸੰਤ ਦੀ ਅਵਸਥਾ ਹੋ ਗਈ। ਇਸ ਅਵਸਥਾ 'ਚ ਸਾਰੇ ਸਿੱਧੀਆਂ ਹੁੰਦੀਆਂ, 18 ਸਿੱਧੀਆਂ ਹੁੰਦੀਆਂ। ਇਸ ਅਵਸਥਾ ਵਿੱਚ ਖੰਡਾਂ ਬ੍ਰਹਮੰਡਾਂ ਦਾ ਗਿਆਨ ਹੁੰਦਾ, ਦੇਵੀ ਦੇਵਤਿਆਂ ਦਾ ਗਿਆਨ ਹੁੰਦਾ, ਫਿਊਚਰ ਦੀ, ਪਾਸਟ ਦੀ ਸੋਝੀ ਹੁੰਦੀ ਸਭ ਬਾਰੇ। ਸੋ ਇਸ ਵਾਸਤੇ ਗੁਰੂ ਸਾਹਿਬ ਨੇ ਕਿਹਾ, ਸਭ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਇਹ ਗੁਣ ਨਾਮ। ਊਚ ਕਿਉਂ ਕਿਹਾ, ਉਹ ਵੀ ਮੈਂ ਦੱਸਣਾ ਚਾਹੁੰਦਾ। ਊਚ ਇਸ ਵਾਸਤੇ ਕਿਹਾ ਕਿ ਇਹ ਦੇਵੀ ਦੇਵਤਿਆਂ ਤੋਂ ਵੀ ਉੱਚੀ ਅਵਸਥਾ ਹੈ, ਮਨੁੱਖਾਂ ਤੋਂ ਉੱਚੀ ਹੈ ਹੀ ਹੈ, ਐਨੀਮਲ ਤੋਂ ਵੀ ਉੱਚੀ ਹੈ, ਬਰਡਸ ਤੋਂ ਵੀ ਉੱਚੀ ਹੈ, ਦੇਵੀ ਦੇਵਤਿਆਂ ਤੋਂ ਵੀ ਉੱਚੀ ਅਵਸਥਾ ਹੈ। ਇਸ ਵਾਸਤੇ ਸਭ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖਮਨੀ। ਅੱਗੇ ਪੰਜਵਾਂ ਘਰ ਦਸਮ ਦੁਆਰ ਦਾ। ਹੁਣ ਦਸਮ ਦੁਆਰ ਦੀ ਮੈਨੂੰ ਬੜੀ ਹੈਰਾਨਗੀ ਆਉਂਦੀ, ਉਹ ਵੀ ਕੌਮ ਬਹੁਤ ਵੱਡੀ ਗਲਤੀ ਕਰਦੀ ਹੈ। ਕਈ ਕਹਿਣਗੇ ਦਸਮ ਦੁਆਰ 'ਚ ਪਹੁੰਚ ਗਏ। ਭਾਈ, ਪਹਿਲਾਂ ਤੁਸੀਂ ਅਵਸਥਾ ਪਾਓਗੇ ਸੂਰਜ ਘਰ ਦੀ, ਦੂਸਰੀ ਲਾਮ ਦੀ, ਫਿਰ ਤੀਸਰੀ ਲਾਮ ਦੀ, ਫਿਰ ਚੌਥੀ ਲਾਮ ਜਿਹੜੀ ਹੈਗੀ ਉਹ ਹੈਗੀ ਆ ਬ੍ਰਹਮ ਗਿਆਨੀ ਦੀ।
ਪਹਿਲਾਂ ਇੱਕ ਵਾਰ ਤੁਸੀਂ ਨਾਮ ਬੋਲ ਲਿਆ ਹਿਰਦੇ ਵਿੱਚ ਤੇ ਸੰਤ ਬਣ ਗਿਆ। ਜੇ ਚਿੱਤ ਰਾਹੀਂ ਇੱਕ ਵਾਰ ਨਾਮ ਬੋਲ ਲਿਆ ਤੇ ਸੰਤ ਬਣ ਗਿਆ। ਜਿਸ ਮਨ ਵਸੈ ਸੋਹਣੇ ਲਾਏ ਪ੍ਰੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਹੁਣ ਬ੍ਰਹਮ ਗਿਆਨੀ ਕੌਣ ਹੁੰਦਾ? ਬ੍ਰਹਮ ਗਿਆਨੀ ਹੁੰਦਾ ਜਿਹਦੇ ਹਿਰਦੇ ਵਿੱਚ ਹਰ ਵਕਤ ਨਾਮ ਵਸਦਾ ਹੈ। ਸੋ ਇਸ ਵਾਸਤੇ ਤੀਸਰੀ ਲਾਮ ਦੇ ਐਂਡ ਵਿੱਚ ਹੈਗੀ ਆ, ਹਰ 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 ਧੁਨ ਉਪਜੀ, ਹਰ ਜਪੀਏ ਮਸਤਕ, ਜਪੀਏ ਮਸਤਕ ਭਾਗ ਜੀ। ਸੋ ਉੱਥੇ ਹਰ ਵਕਤ ਹੀ ਹਿਰਦੇ ਵਿੱਚ ਨਾਮ ਹੋਏਗਾ, ਚਿੱਤ ਵਿੱਚ ਨਾਮ ਹੋਏਗਾ। ਸੋ ਇਹ ਬ੍ਰਹਮ ਗਿਆਨੀ ਦੀ ਅਵਸਥਾ ਹੋ ਗਈ। ਔਰ ਚਿੱਤ ਦੇ ਨਾਮ ਦੀ ਇਹ ਵੀ ਸੁਣ ਲਓ ਤੁਸੀਂ, ਜੋ ਇੱਕ ਮਨ ਇੱਕ ਚਿੱਤ ਧਿਆਇਂਦੇ, ਤਿਨ ਕੀ ਬਰਕਤ ਖਾਏ ਅਸੰਖ ਕਰੋੜੈ। ਇਹ ਮੈਂ ਇਸ ਵਾਸਤੇ ਕਹਿ ਰਿਹਾ ਕਿ ਗੁਰੂ ਹਰਕ੍ਰਿਸ਼ਨ ਜੀ ਦੀ ਬਿਮਾਰੀ ਬਾਰੇ ਤੁਸੀਂ ਗੱਲਾਂ ਕਰਦੇ ਹੋ ਕਿ ਵੀ ਸ਼ਾਇਦ ਉਹ ਸਾਰੇ ਸ਼ਹਿਰ 'ਚ ਦਿੱਲੀ ਵਾਲਿਆਂ ਨੂੰ ਰਾਜ਼ੀ ਕੀਤਾ, ਆਪ ਬਿਮਾਰ ਹੋ ਗਿਆ। ਹਾਲੇ ਇਹ ਫਾਈਨਲ ਅਵਸਥਾ ਨਹੀਂ ਹੈਗੀ ਤੀਸਰੀ ਲਾਮ ਦੇ ਐਂਡ ਦੀ ਜਾਂ ਚੌਥੀ ਲਾਮ ਦੇ ਬਿਗਨਿੰਗ ਦੀ। ਇੱਥੇ ਜਿਹੜਾ ਪਹੁੰਚ ਜਾਏਗਾ, ਤਿਨ ਕੀ ਬਰਕਤ ਖਾਏ ਅਸੰਖ ਕਰੋੜੈ। ਅੱਛਾ, ਹੋਰ ਪੱਖ ਇੱਕ ਹੋਰ ਸੁਣ ਲਓ ਜਿਹੜਾ, ਉਹ ਵੀ ਬਹੁਤ ਜ਼ਰੂਰੀ ਤੁਹਾਡੇ ਵਾਸਤੇ ਜਾਣਕਾਰੀ। ਜਿਸ ਨਾਮ ਹਿਰਦੇ ਤਿਸ ਕਈ ਕੋਟ ਸੈਨਾ। ਇਹ ਵੀ ਬਹੁਤ ਜ਼ਰੂਰੀ ਤੁਹਾਡੇ ਵਾਸਤੇ ਜਾਣਨਾ ਕਿ ਚਮਕੌਰ ਦੀ ਗੜ੍ਹੀ ਵਿੱਚ ਕੋਈ ਸਿੱਖ ਨਹੀਂ ਸੀ ਜਿਹਦੇ ਨਾਮ ਹਿਰਦੇ ਵਿੱਚ ਸੀਗਾ। ਸੋ ਹੋਣਗੇ ਸਿੱਖ ਭਾਈ, ਗੁਰੂ ਸਾਹਿਬ ਦਾ ਹੁਕਮ ਸੀ ਇਹ ਸ਼ਕਤੀ ਨੂੰ ਵਰਤਣਾ ਨਹੀਂ। ਸੋ ਗੁਰੂ ਸਾਹਿਬ ਦੀ ਕੋਈ ਮਜਬੂਰੀ ਨਹੀਂ ਸੀ, ਨਾ ਹੀ ਉਹਨਾਂ ਸਿੱਖਾਂ ਦੀ ਮਜਬੂਰੀ ਸੀ ਜਿਨ੍ਹਾਂ ਦੇ ਹਿਰਦੇ 'ਚ ਨਾਮ ਦਾ ਵਾਸਾ ਸੀ। ਉਹਨੇ ਇੱਕ ਤੀਰ ਮਾਰਨਾ ਸਾਰੀ ਫੌਜ ਖਤਮ ਹੋ ਜਾਣੀ ਸੀ, ਅਗਰ ਉਹ ਸ਼ਕਤੀ ਦੇ ਰਾਹੀਂ ਤੀਰ ਮਾਰਦੇ। ਜੇ ਅੱਗ ਨੂੰ ਕਹਿੰਦੇ ਅੱਗ ਲੱਗ ਜਾਣੀ ਸੀ, ਜੇ ਪਾਣੀ ਨੂੰ ਕਹਿੰਦੇ ਫਲੱਡ ਕਰਦੇ ਪਾਣੀ ਆ ਜਾਣਾ ਸੀ। ਜੋ ਸਾਰੀ ਸਾਰੀ ਜਿਹੜੀ ਕਾਇਨਾਤ ਉਹਦੇ ਹੁਕਮ 'ਚ ਹੁੰਦੀ ਹੈ ਜਿਹਦੇ ਹਿਰਦੇ 'ਚ ਨਾਮ ਹੁੰਦਾ। ਇਸ ਵਾਸਤੇ ਗੁਰੂ ਸਾਹਿਬ ਨੇ ਇਹ ਗੱਲ ਸਮਝਾਈ, ਜਿਸ ਨਾਮ ਹਿਰਦੇ ਤਿਸ ਕਈ ਕੋਟ ਸੈਨਾ। ਸੋ ਗੁਰੂ ਸਾਹਿਬ ਦੀ ਕੋਈ ਮਜਬੂਰੀ ਨਹੀਂ ਸੀ, ਸਾਨੂੰ ਬਹਾਦਰੀ ਸਿਖਾਉਣੀ ਸੀਗੀ। ਬਹਾਦਰੀ ਸਿਖਾਉਣ ਵਾਸਤੇ ਇਹ ਜ਼ਰੂਰੀ ਸੀ ਕਿ ਬਹਾਦਰੀ ਲੜ ਕੇ ਦਿਖਾਉਣੀ ਸੀ, ਨਾ ਕਿ ਉਹ ਤਾਕਤ ਨਹੀਂ। ਉਹ ਤਾਕਤ ਜੇ ਤੁਸੀਂ ਮੈਨੂੰ ਕਹੋਗੇ ਸੰਤ ਕੋਈ ਹੈਗਾ, ਮੈਂ ਕਹਾਂਗਾ ਸ਼ਾਇਦ ਇੰਡੀਆ 'ਚ ਕੋਈ ਨਹੀਂ ਹੈਗਾ ਸੰਤ। ਤੇ ਉਹ ਬ੍ਰਹਮ ਗਿਆਨੀ ਹੈ ਜਿਹਦੇ ਹਿਰਦੇ 'ਚ ਨਾਮ ਹੈ। ਉਹ ਕਿੱਥੇ ਹੋਏਗਾ, ਕਦੋਂ ਹੋਏਗਾ?
ਸੋ ਇਸ ਵਾਸਤੇ ਗੁਰੂ ਸਾਹਿਬ ਨੇ ਸਾਨੂੰ ਬਹਾਦਰੀ ਸਿਖਾਈ ਹੈ, ਤਾਕਤਾਂ ਦੀ ਵਰਤੋਂ ਨਹੀਂ ਕੀਤੀ। ਅਗਲੀ ਅਵਸਥਾ ਹੈਗੀ ਆ ਪੰਜਵੀਂ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਤੁਸੀਂ ਓਸ਼ਨ ਵਿੱਚ ਮਰਜ ਕਰ ਗਏ, ਆਤਮਾ ਓਸ਼ਨ 'ਚ ਮਰਜ ਕਰ ਗਈ, ਓਸ਼ਨ ਬਣ ਗਈ। ਪ੍ਰਤੱਖ ਹਰ, ਜਿਹਨੂੰ ਕਿਹਾ ਪ੍ਰਤੱਖ ਹਰ ਗੁਰੂ ਅਰਜਨ ਦੇਵ ਜੀ ਬਾਰੇ, ਉਹ ਹੈਗੀ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਤੁਸੀਂ ਆਪ ਹੀ ਨਿਰੰਕਾਰ ਬਣ ਗਏ। ਬ੍ਰਹਮ ਗਿਆਨੀ ਆਪ ਨਿਰੰਕਾਰ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਸਾਰੀਆਂ ਸ੍ਰਿਸ਼ਟੀਆਂ ਦਾ ਕਰਤਾ ਨਹੀਂ, ਕੱਲੀ ਧਰਤੀ ਦਾ ਕਰਤਾ ਨਹੀਂ, ਸਾਰੇ ਖੰਡਾਂ ਬ੍ਰਹਮੰਡਾਂ ਦਾ ਕਰਤਾ। ਸੋ ਇਹ ਪੰਜ ਸਟੇਜਸ ਨੇ। ਕਿਰਪਾ ਕਰਕੇ ਕਦੇ ਵੀ ਦਸਮ ਦੁਆਰ ਦੀ ਗੱਲ ਨਾ ਕਰਿਆ ਕਰੋ। ਪਹਿਲੇ ਕਿਹੜੀ ਗੱਲ ਕਰਨੀ ਆ, ਉਹ ਹੁਣ ਮੈਂ ਆਉਣਾ ਉਹਨਾਂ ਗੱਲਾਂ ਤੇ। ਤੁਸੀਂ ਤਿੰਨ ਸ਼ਬਦ ਵਰਤੇ ਗਏ, ਧਿਆਉਣਾ, ਸਿਮਰਨਾ, ਆਰਾਧਨਾ। ਹੁਣ ਤਿੰਨਾਂ ਬਾਰੇ ਗੁਰੂ ਗ੍ਰੰਥ ਸਾਹਿਬ 'ਚ ਪੜ੍ਹੋ ਸਾਰੀ ਗੱਲ। ਮੈਨੂੰ ਪਹਿਲੀ ਅਸ਼ਟਪਦੀ ਪੜ੍ਹ ਕੇ ਸੁਣਾ ਦਿਓ, ਕਿਤੇ ਦੁੱਖ ਰਹਿ ਜਾਏ ਤੁਹਾਡੇ ਅੰਦਰ। ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਕੋਈ ਲਾਈਨ ਦਿਖਾ ਦਿਓ ਮੈਨੂੰ। ਘੋਰ ਦੁਖਿੰ ਅਨਖਤਿੰ ਜਨਮ ਦਰਿਦਰਿੰ ਮਹਾ ਬਿਖਿਆਦਿੰ ਮਿਟੰਤ ਸਗਲ ਸਿਮਰੰਤ ਹਰਿ ਨਾਮ ਨਾਨਕ ਜੈਸੇ ਪਾਵ ਕਾਸਟ ਭਸਮ ਕਰੋਤ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਸੋ ਪ੍ਰਭੂ ਦੇ ਸਿਮਰਨ ਨਾਲ ਇਹ ਸਾਰੀਆਂ ਪ੍ਰਾਪਤੀਆਂ ਜਿਹੜੀਆਂ ਸੁਖਮਨੀ ਸਾਹਿਬ ਵਿੱਚ ਦਿੱਤੀਆਂ ਹੋਈਆਂ, ਉਹ ਹੋ ਜਾਂਦੀਆਂ। ਹੁਣ ਆਪਣਾ ਕੀ ਟਾਰਗੇਟ ਰੱਖਣਾ ਚਾਹੀਦਾ, ਉਹ ਮੈਂ ਤੁਹਾਨੂੰ ਉਹ ਇਨਫੋਰਮੇਸ਼ਨ ਵਾਸਤੇ ਦੱਸੀਆਂ ਸਟੇਜਸ। ਇਸ ਵਾਸਤੇ ਇਨਫੋਰਮੇਸ਼ਨ ਵਾਸਤੇ, ਕਿਉਂਕਿ ਪਹਿਲੀ ਵੀ ਜਿਹੜੀ ਸਤਿਗੁਰ ਮਿਲੇ ਦਿਵ ਦ੍ਰਿਸ਼ਟ ਹੋਈ, ਉਹਨੂੰ ਹੋਣੀ ਜਿੱਥੇ ਪਰਮੇਸ਼ਰ ਪ੍ਰਸੰਨ ਹੁੰਦਾ ਹੈ। ਰੂਪ ਨਾ ਰੇਖ ਨਾ ਰੰਗ ਕਿਛ ਤ੍ਰਿਗੁਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਉਹ ਕੋਈ ਰਾਈਟ ਨਹੀਂ ਹੈਗਾ ਕਿਸੇ ਦਾ, ਮੇਰਾ ਵੀ ਕੋਈ ਰਾਈਟ ਨਹੀਂ ਸੀ। ਤੁਸੀਂ ਮੇਰੇ ਤੋਂ ਫਾਰ ਸੁਪੀਰੀਅਰ ਸਾਰੇ, ਮੇਰੇ ਤੇ ਕਿਉਂ ਖੁਸ਼ ਹੋ ਗਿਆ ਪਰਮੇਸ਼ਰ, ਮੈਨੂੰ ਨਹੀਂ ਪਤਾ। ਸੋ ਉਹ ਸਾਡਾ ਟਾਰਗੇਟ ਚਾਹੀਦਾ ਸਿਮਰਨ ਦੀ ਅਵਸਥਾ, ਸਾਡਾ ਟਾਰਗੇਟ ਚਾਹੀਦਾ ਧਿਆਨ ਦੀ ਅਵਸਥਾ, ਕਿਉਂਕਿ ਧਿਆਨ ਦੀ ਅਵਸਥਾ 'ਚ ਕੋਈ ਦੁੱਖ ਨਹੀਂ ਹੈਗਾ। ਆਪ ਸੁਣ ਲਓ ਤੁਸੀਂ।
ਹਰ ਧਿਆਵੈ ਹਰ ਧਿਆਵੈ ਤੁਧ ਜੀ, ਸੇ ਜਨ ਜੁਗ ਮੈਂ ਸੁਖ ਵਾਸੀ। ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਅੱਗੇ ਤੁਸੀਂ ਸਾਰੇ ਜਾਣਦੇ ਹੋ, ਰਹਿਰਾਸ ਸਾਹਿਬ ਪੜ੍ਹਨ ਦੀ ਲੋੜ ਨਹੀਂ। ਸੋ ਧਿਆਉਣ ਦੀ ਅਵਸਥਾ ਅਗਰ ਕੋਈ ਪਾ ਲਏਗਾ, ਉਹਦੇ ਕੋਈ ਦੁੱਖ ਨੇੜੇ ਨਹੀਂ ਆ ਸਕਦਾ, ਉਹਦੇ ਬੁਢੇਪਾ ਨੇੜੇ ਨਹੀਂ ਆਏਗਾ, ਉਹਦੇ ਬਿਮਾਰੀ ਨੇੜੇ ਨਹੀਂ ਆ ਸਕਦੀ। ਜੋ ਬੋਲੇਗਾ, ਨਾਨਕ ਦਾਸ ਬਣ ਗਿਆ ਉਹ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ। ਇਹ ਧਿਆਉਣ ਦੀ ਅਵਸਥਾ ਹੈ। ਧਿਆਉਣ ਦੀ ਅਵਸਥਾ ਪ੍ਰਾਪਤ ਕਦੋਂ ਹੋਣੀ ਹੈ? ਪ੍ਰਾਪਤ ਉਦੋਂ ਹੋਣੀ ਜਦੋਂ ਹਉਮੈ ਰਹਿਤ ਹੋ ਜਾਓਗੇ। ਹਉਮੈ ਰਹਿਤ ਤੋਂ ਕੀ ਮੁਰਾਦ ਹੈ? ਹਉਮੈ ਰਹਿਤ ਤੋਂ ਮੁਰਾਦ ਜਿਸ ਵੇਲੇ ਹਿਰਦੇ 'ਚ ਨਾਮ ਹੋ ਜਾਏਗਾ, ਜਿਸ ਵੇਲੇ ਤਿੰਨਾਂ ਥਾਵਾਂ 'ਤੇ ਨਾਮ ਵਸ ਜਾਏਗਾ, ਤੁਹਾਡੇ ਹਿਰਦੇ ਵਿੱਚ, ਤੁਹਾਡੇ ਮੂੰਹ ਵਿੱਚ, ਤੁਹਾਡੇ ਮਨ ਵਿੱਚ, ਫਿਰ ਧਿਆਨ ਦੀ ਅਵਸਥਾ ਪ੍ਰਾਪਤ ਹੋਏਗੀ। ਇਸ ਅਵਸਥਾ 'ਚ ਜੋ ਬੋਲੇਗਾ ਹੋ ਜਾਏਗਾ। ਉਹ ਹੋ ਕੇ ਰਹੇਗਾ ਜੋ ਵੀ ਬੋਲ ਦੇਗਾ। ਮਨ ਤਨ ਮੁਖ ਹੀਏ ਵਸੈ, ਜੋ ਚਾਹੋ ਸੋ ਹੋਏ। ਇਹ ਵੀ ਤੁਕ ਜਿਹੜੀ ਫਰਮਾਨ ਗਾਈਡ ਵਿੱਚ ਦਿੱਤੀ ਹੋਈ ਹੈ, ਇਹ ਵੀ ਗਾਈਡ ਵਿੱਚ ਦਿੱਤੀ ਹੋਈ ਹੈ। ਮਨ ਤਨ ਮੁਖ ਹੀਏ ਵਸੈ, ਜੋ ਚਾਹੋ ਸੋ ਹੋਏ। ਅਗਰ ਤੁਸੀਂ ਧਿਆਨ ਦੀ ਅਵਸਥਾ ਪ੍ਰਾਪਤ ਕਰ ਲਈ, ਕੋਈ ਦੁੱਖ ਤੁਹਾਡੇ ਨੇੜੇ ਨਹੀਂ ਆ ਪਾਏਗਾ, ਕੋਈ ਕਸ਼ਟ, ਦੁੱਖ, ਵਿਘਨ ਸਾਰੇ ਨਾਸ ਹੋ ਜਾਣਗੇ। ਸੋ ਸਿਮਰਨ ਦੀ ਅਵਸਥਾ ਪਾ ਲਈ, ਸਾਰੇ ਦੁੱਖ ਨਾਸ ਹੋ ਜਾਣੇ। ਧਿਆਨ ਦੀ ਅਵਸਥਾ ਪਾ ਲਈ, ਸਾਰੇ ਦੁੱਖ ਨਾਸ ਹੋ ਜਾਣਗੇ। ਆਰਾਧਨੇ ਦੀ ਅਵਸਥਾ, ਗੁਰਪੂਰਾ ਆਰਾਧਿਆ, ਅੱਗੇ ਕੀ ਹੈ? ਸਗਲਾ ਦੁੱਖ, ਸਗਲਾ ਦੁੱਖ ਗਿਆ। ਸੋ ਆਰਾਧਨਾ ਦੀ ਅਵਸਥਾ ਪਾ ਲਈ ਤੇ ਉਹ ਫਿਰ ਵੀ ਕੋਈ ਦੁੱਖ ਨਹੀਂ ਆਏਗਾ। ਹੁਣ ਮੇਰੇ ਵਾਸਤੇ ਇਹ ਸਵਾਲ ਹੈਗਾ ਕਿ ਮੈਂ ਤੁਹਾਡੀ ਕਿੱਦਾਂ ਹੈਲਪ ਕਰ ਸਕਦਾ? ਹੈਲਪ ਮੈਂ ਤੁਹਾਡੀ ਕਰ ਸਕਦਾ। ਜੇ ਤੁਸੀਂ ਕਹੋਗੇ ਮੈਂ ਇੱਥੇ ਤੁਹਾਨੂੰ ਦੱਸਾਂ ਕਿੱਦਾਂ ਨਾਮ ਜਪਣਾ, ਤੁਸੀਂ ਸਿੱਖ ਨਹੀਂ ਪਾਓਗੇ। ਮੇਰਾ ਤਜਰਬਾ, ਮੈਂ ਕਈ ਸਾਲਾਂ ਤੋਂ ਦੱਸ ਵੀ ਰਿਹਾ, ਲੇਕਿਨ ਜਿਹੜੇ ਜਿੰਨੀ ਦੇਰ ਤੱਕ ਕੋਈ ਵੀਰ ਭੈਣ ਉੱਥੇ ਸਾਡੇ ਵਿਲਾ 'ਚ ਨਹੀਂ ਆਏ, ਉਹਨਾਂ ਨੂੰ ਪਰਸਨ ਟੂ ਪਰਸਨ ਨਹੀਂ ਦੱਸਿਆ ਮੈਂ। ਫਿਰ ਕਿਹਾ ਹਫ਼ਤਾ ਭਰ ਕਰੋ ਵੀ ਪ੍ਰੈਕਟਿਸ, ਫਿਰ ਮੈਂ ਦੇਖਿਆ, ਟੈਸਟ ਕੀਤਾ ਕਿ ਸਮਝ ਲੱਗੀ ਕਿ ਨਹੀਂ ਸਮਝ ਲੱਗੀ। ਇਸ ਤਰੀਕੇ ਨਾਲ ਇੰਡੀਵਿਜੂਅਲੀ ਸਮਝਾਉਣਾ ਪੈਣਾ। ਸਮਝਾਉਣ ਦਾ ਦੇਖੋ, ਮੇਰੀ ਇਸ ਵੇਲੇ ਚਾਰ ਮੇਰੀਆਂ ਬਿਮਾਰੀਆਂ ਨਾਮ ਨਾਲ ਠੀਕ ਹੋਈਆਂ, ਪਹਿਲੀ ਗੱਲ। ਫਿਰ ਮੇਰਾ ਇੱਕ ਹਾਰਟ ਵਧਿਆ ਸੀ, I was health secretary Punjab. ਕਮੀ ਨਹੀਂ ਸੀ ਦਵਾਈਆਂ ਦੀ, ਕਮੀ ਨਹੀਂ ਸੀ ਡਾਕਟਰਾਂ ਦੀ, ਸਪੈਸ਼ਲਿਸਟਾਂ ਦੀ, ਇਲਾਜ ਨਾ ਕਰ ਪਏ, ਨਾਮ ਨਾਲ ਇਲਾਜ ਹੋਇਆ। ਫਿਰ ਮੇਰੀ ਮਿਸਿੰਗ ਹਾਰਟ ਬੀਟ ਹੋ ਗਈ, ਉਹ ਨਾਮ ਨਾਲ ਇਲਾਜ ਹੋਇਆ। ਗੋਡੇ 15 ਸਾਲ 20 ਸਾਲ ਪਹਿਲਾਂ ਕਹਿ ਦਿੱਤੇ ਸੀ ਡਾਕਟਰ ਨੇ ਤੁਹਾਨੂੰ ਰਿਪਲੇਸ ਕਰਾਉਣੇ ਪੈਣੇ ਆ, ਇਹ ਗੋਡੇ ਮੇਰੇ ਲਾਸਟ ਬ੍ਰੈਥ ਤੱਕ ਜਾਣਗੇ। ਇਨਗਰੋਇੰਗ ਨੇਲ ਹੋ ਗਿਆ, ਉਦੋਂ ਵੀ ਹੈਲਥ ਸੈਕਟਰੀ ਸੀ, ਸਰਜਨ ਆ ਗਿਆ ਮੇਰੇ ਕੋਲ, ਡਾਕਟਰ ਚੀਮਾ ਸੀ, ਕਹਿੰਦੇ ਚਲੋ ਮੇਰੇ ਨਾਲ ਹਸਪਤਾਲ ਲੈ ਕੇ ਜਾਣਾ ਹੁਣੇ ਆਪਰੇਸ਼ਨ ਥੀਏਟਰ 'ਚ। ਮੈਂ ਕਿਹਾ ਮੈਂ ਨਹੀਂ ਜਾਣਾ। ਮੈਂ ਇੱਕ ਹਫ਼ਤਾ ਛੁੱਟੀ ਲੈ ਲਈ, ਨਾਮ ਜਪਿਆ, ਹਫ਼ਤੇ 'ਚ ਠੀਕ ਹੋ ਗਈ ਇਨਗਰੋਇੰਗ ਨੇਲ। ਉਹੀ ਮੇਰਾ ਨੇਲ ਇਸ ਵੇਲੇ ਹੈਗਾ ਹਾਲੇ। 88 ਸਾਲ ਦੀ ਮੇਰੀ ਉਮਰ ਆ, ਕੋਈ ਬੁਢੇਪਾ ਦਾ ਫਿਕਰ ਨਹੀਂ, ਕੋਈ ਬਿਮਾਰੀ ਦਾ ਫਿਕਰ ਨਹੀਂ। ਤੁਸੀਂ ਵੀ ਇੱਦਾਂ ਹੀ ਹੋ ਸਕਦੇ ਹੋ। ਕੋਈ ਖਾਸ ਗੱਲ ਨਹੀਂ ਮੇਰੇ 'ਚ, ਸਿਰਫ ਨਾਮ ਦੀਆਂ ਵਿਧੀਆਂ ਦਾ ਪਤਾ ਮੈਨੂੰ, ਨਾਮ ਦੀਆਂ ਜੁਗਤੀਆਂ ਦਾ ਪਤਾ, ਲਾਈਫ ਸਟਾਈਲ ਦਾ ਪਤਾ। ਹੁਣ ਜੁਗਤੀਆਂ ਕੋਈ ਔਖੀਆਂ? ਮੈਂ ਤੁਹਾਨੂੰ ਦੱਸਾਂਗਾ, ਤੁਸੀਂ ਕਹੋਗੇ ਇਹ ਤਾਂ ਗੱਲ ਹੀ ਸੌਖੀ ਹੈ। ਭਾਈ ਜਿਸ ਵੇਲੇ ਤੁਸੀਂ ਕਰੋਗੇ ਨਾ, ਮੈਨੂੰ ਪਤਾ ਤੁਹਾਡੇ ਤੋਂ ਕਰ ਨਹੀਂ ਹੋਣਾ। ਮੈਂ ਜੁਗਤੀ ਦੱਸਦਾ। ਪਵਿੱਤਰ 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 ਪੁਨੀਤ, ਨਾਮ ਜਪੈ ਨਾਨਕ ਮਨ ਪ੍ਰੀਤ। ਤੁਸੀਂ ਇਹ ਕੰਮ ਨਹੀਂ ਕਰਦੇ, ਮੈਨੂੰ ਇਹ ਕੰਮ ਕਰਨਾ ਆਉਂਦਾ। ਜੇ ਤੁਸੀਂ ਸਿੱਖ ਲਓਗੇ, ਤੁਸੀਂ ਵੀ ਇੱਦਾਂ ਕਹਿ ਸਕੋਗੇ। ਮੈਂ ਤਾਂ ਕਹਿੰਦਾ ਕਿ ਇੱਕ ਇਹ ਦੋ ਲਾਈਨਾਂ ਹੈਗੀਆਂ ਸੁਖਮਨੀ ਸਾਹਿਬ ਦੀਆਂ, ਸਾਰੇ ਵਰਲਡ ਵਿੱਚ ਅਗਰ ਅਸੀਂ ਸਮਝਾ ਦਈਏ, ਅੱਧੇ ਡਾਕਟਰ ਅਨਇੰਪਲੋਇਡ ਹੋ ਜਾਣਗੇ, ਅੱਧੇ ਹਸਪਤਾਲ ਬੰਦ ਹੋ ਜਾਣਗੇ ਦੁਨੀਆ 'ਚ। ਇੰਨਾ ਇਹਦਾ ਹੋ ਸਕਦਾ ਇੱਕ ਲਾਈਨ ਦਾ। ਆਪਾਂ ਸੁਖਮਨੀ ਸਾਹਿਬ ਰੋਜ਼ ਪੜ੍ਹਦੇ ਹਾਂ। ਹੁਣ ਮੈਂ ਦੱਸ ਚੱਲਿਆ ਤੁਹਾਨੂੰ, ਕਰੋਗੇ? ਨਹੀਂ ਕਰ ਹੋਣਾ ਤੁਹਾਡੇ, ਮੈਨੂੰ ਪਤਾ ਨਹੀਂ, ਮੇਰੇ ਤੋਂ ਸਿੱਖਣਾ ਪੈਣਾ ਤੁਹਾਨੂੰ। ਇਹੀ ਸਿਖਾਉਣਾ ਮੈਂ, ਕੋਈ ਨਵੀਂ ਗੱਲ ਨਹੀਂ ਸਿਖਾਉਣੀ, ਇਹੀ ਸਿਖਾਉਣਾ ਭਾਈ। ਤੁਸੀਂ ਇਹ ਦੇਖਣਾ, ਜਿੱਦਾਂ ਹੁਣ ਮੈਂ ਵੈਸੇ ਐਗਜ਼ਾਮ ਦੱਸ ਰਿਹਾ, ਲੇਕਿਨ I do not ਨੋ ਕਿੰਨਾ ਕੁ ਅੰਡਰਸਟੈਂਡ ਕਰ ਲਓਗੇ। ਹੁਣ ਮੈਂ ਮਨ 'ਚ ਪ੍ਰੀਤ ਲਿਆਉਣੀ ਹੈ ਪਹਿਲਾਂ। ਮਨ 'ਚ ਹੈ ਨਹੀਂ, ਮੇਰੇ ਬਾਡੀ 'ਚ ਪ੍ਰੀਤ ਹੈ ਨਹੀਂ। ਚਲੋ ਮੇਰੇ ਤਾਂ ਮਾੜੀ ਮੋਟੀ ਹੈਗੀ ਹੈ, ਆਮ ਨਹੀਂ ਹੈਗੀ। ਹੁਣ ਪ੍ਰੀਤ ਕਿੱਦਾਂ ਆਏਗੀ?
ਸੋ ਪ੍ਰੀਤ ਲਿਆਉਣੀ ਪੈਗੀ। ਮੈਂ ਪਹਿਲਾਂ ਆਪਣੇ ਮਨ 'ਚ ਪ੍ਰੀਤ ਲਿਆਵਾਂਗਾ, ਟਾਈਮ ਭਾਵੇਂ 1 ਮਿੰਟ ਲੱਗ ਜਾਏ, 2 ਮਿੰਟ ਲੱਗ ਜਾਣ, 5 ਮਿੰਟ ਲੱਗ ਜਾਣ, 10 ਮਿੰਟ ਲੱਗ ਜਾਣ, ਤੇ ਮਨ 'ਚ ਪ੍ਰੀਤ ਲਿਆ ਕੇ ਬੋਲਣਾ ਹੈ। ਤੁਸੀਂ ਦੇਖਣਾ, ਆਪਣਾ ਚੈੱਕ ਕਰਨਾ ਕਿ ਮੇਰੇ ਮਨ 'ਚ ਪ੍ਰੀਤ ਆਈ ਕਿ ਨਹੀਂ। ਜਿਹੜਾ ਵੀਰ ਭੈਣ ਵੀ ਦੁਨੀਆ ਦਾ ਇਹ ਸਿੱਖ ਲਏਗਾ, ਕਰ ਲਏਗਾ, ਉਹ ਧਿਆਨ ਦੀ ਅਵਸਥਾ, ਸਿਮਰਨ ਦੀ ਅਵਸਥਾ 'ਚ ਪਹੁੰਚ ਜਾਏਗਾ। ਜਿਹੜਾ ਨਹੀਂ ਕਰੇਗਾ, ਧਿਆਨ ਦੀ ਅਵਸਥਾ, ਸਿਮਰਨ ਦੀ ਅਵਸਥਾ ਨਹੀਂ ਆਏਗੀ। ਹੁਣ ਸੁਣਿਆ ਦੂਖ ਪਾਪ ਕਾ ਨਾਸ ਸਭ ਪੜ੍ਹਦੇ, ਚਾਰ ਪੌੜੀਆਂ, ਚਾਰ ਵਾਰਾਂ ਗੁਰੂ ਨਾਨਕ ਸਾਹਿਬ ਨੇ ਫਰਮਾਇਆ। ਸਾਡੇ ਕਿਉਂ ਨਹੀਂ ਜਾਂਦੇ? ਅਸੀਂ ਕਿਉਂ ਹਸਪਤਾਲਾਂ 'ਚ ਧੱਕੇ ਖਾ ਰਹੇ ਹਾਂ? ਕਿਉਂਕਿ ਵਿਧੀ ਨਹੀਂ ਅਪਣਾਉਣੀ ਆਉਂਦੀ। ਇਹੀ ਮੈਂ ਦੱਸਣੀ ਤੁਹਾਨੂੰ ਕਿੱਦਾਂ ਅਪਣਾਉਣੀ ਆ। ਇਹ ਮੈਂ ਦੱਸ ਦਿੰਦਾ ਤਾਂ ਕਿ ਇਹ ਨਾ ਸੋਚਣਾ ਕਿ ਮੈਂ ਕੋਈ ਸੀਕਰੇਟ ਗੱਲ ਦੱਸਣੀ ਹੈ ਕਿਤੇ। ਨਹੀਂ, ਕੋਈ ਸੀਕਰੇਟ ਨਹੀਂ। ਕੀ ਗੱਲ ਹੈ, ਕਿੱਦਾਂ ਕਰਨਾ, ਮੈਂ ਹੁਣ ਦੇਖਣਾ, ਮੈਂ ਸੁਣਨਾ ਹੈ। ਸੁਣਨ ਵਾਸਤੇ ਪਹਿਲਾਂ ਸਰੀਰ ਨੂੰ ਤਿਆਰ ਕਰਨਾ, ਸਾਰੇ ਸਰੀਰ ਨੂੰ ਸੁਣਨ ਵਾਸਤੇ। ਫਿਰ ਮੈਂ ਕੰਨਾਂ ਵੱਲ ਧਿਆਨ ਲੈ ਕੇ ਗਿਆ, ਕੰਨਾਂ ਨੂੰ ਕਹਿਣਾ, ਇਹ ਸਰਵਣੋ ਮੇਰਿਓ ਸਾਚੇ ਸੁਣਨੇ ਨੂੰ ਬਿਠਾਏ। ਤੁਹਾਨੂੰ ਲਾਇਆ ਕੰਨਾਂ ਨੂੰ ਪਰਮੇਸ਼ਰ ਦਾ ਨਾਮ ਸੁਣਨ ਵਾਸਤੇ। ਫਿਰ ਮੈਂ ਕੰਨਾਂ ਵੱਲ ਧਿਆਨ ਲਿਜਾਣਾ, ਕੰਨਾਂ ਵੱਲ ਧਿਆਨ ਲਿਜਾ ਕੇ ਕੰਨਾਂ ਨੂੰ ਤਿਆਰ ਕਰਨਾ ਸੁਣੋ। ਫਿਰ ਮੈਂ ਮਨ ਵੱਲ ਧਿਆਨ ਲਿਜਾਣਾ, ਕਿਉਂਕਿ ਸਾਰੀ ਗੱਲ ਮਨ ਦੀ ਆ। ਫਿਰ ਮਨ ਨੂੰ ਤਿਆਰ ਕਰਨਾ ਸੁਣਨ ਵਾਸਤੇ ਟਾਈਮ ਲੱਗੇਗਾ, 5 ਮਿੰਟ ਲੱਗ ਜਾਣ, 10 ਲੱਗ ਜਾਣ, ਮਨ ਨਹੀਂ ਤਿਆਰ ਹੋਣਾ ਸੁਣਨ ਵਾਸਤੇ। ਸੋ ਪਹਿਲਾਂ ਤੁਸੀਂ ਕੀ ਕਰੋਗੇ? ਪਹਿਲਾਂ ਕੰਨਾਂ ਨੂੰ ਤਿਆਰ ਕਰਕੇ ਬੋਲੀ ਜਾਓਗੇ ਨਾਮ, ਉਹ ਵੀ ਸਹਿਜ ਨਾਲ। ਜਿੱਦਾਂ ਇਹ ਨਹੀਂ ਕਿ ਇੱਕ ਵਾਰ ਵਾਹਿਗੁਰੂ ਵਾਹਿਗੁਰੂ ਨਹੀਂ ਕਰਨਾ। ਕਰਨਾ ਕਿੱਦਾਂ? ਕੰਨਾਂ ਵੱਲ ਧਿਆਨ ਕੀਤਾ, ਕੰਨਾਂ ਨੂੰ ਸੁਣਨ ਵਾਸਤੇ ਤਿਆਰ ਕੀਤਾ, ਫਿਰ ਬੋਲੇ ਵਾਹਿਗੁਰੂ। ਹੁਣ ਮੈਂ ਸੈਕਿੰਡ ਟਾਈਮ ਬੋਲਣਾ, ਫਿਰ ਮੈਂ ਦੇਖਣਾ ਮੇਰੇ ਕੰਨ ਤਿਆਰ ਹੋ ਗਏ ਸੁਣਨ ਵਾਸਤੇ। ਸੋ ਇੱਦਾਂ ਕਰੀ ਜਾਓਗੇ ਅੱਧਾ ਪੌਣਾ ਘੰਟਾ, ਘੰਟਾ, ਫਿਰ ਤੁਹਾਡੇ ਮਨ ਵੱਲ ਦੀ ਸੋਝੀ ਹੋਏਗੀ। ਫਿਰ ਮਨ ਨੂੰ ਸੁਣਨ ਵਾਸਤੇ ਤਿਆਰ ਕਰਨਾ। ਇੱਥੇ ਰਸਤਾ ਸਾਰਾ ਉਹ ਖੰਨਿਓਂ ਤਿੱਖਾ ਰਸਤਾ। ਪਹਿਲੀ ਗੱਲ ਤੇ ਰਸਤੇ ਦੀ ਸੋਝੀ ਆਉਣੀ, ਫਿਰ ਹੈਗਾ ਮਨ ਨੂੰ ਸੁਣਨ ਵਾਸਤੇ ਤਿਆਰ ਕਰਨਾ। ਪਹਿਲਾਂ ਮਨ ਹੈ ਕਿੱਥੇ ਹੈ, ਇਹ ਲੱਭਣਾ। ਉਹ ਤਰੀਕਾ ਦੱਸਿਆ, ਪਹਿਲਾਂ ਕੰਨਾਂ ਵੱਲ ਧਿਆਨ ਰੱਖ ਕੇ ਸੁਣੀ ਜਾਓਗੇ, ਮਨ ਲੱਭ ਜਾਏਗਾ। ਫਿਰ ਮਨ ਨੂੰ ਸੁਣਨ ਵਾਸਤੇ ਤਿਆਰ ਕਰਨਾ। ਸਾਰੀ ਗੱਲ ਇੱਥੋਂ ਹੀ ਹੈ ਕਿ ਇੱਥੇ ਹੀ ਸਾਰਾ ਕੁਛ ਹੈਗਾ।
ਤੇ ਇਹ ਖੰਨਿਓਂ ਤਿੱਖਾ ਰਸਤਾ ਜਿੱਥੇ ਅਸੀਂ ਅਪਵਰਡ ਮੂਵਮੈਂਟ ਕਰਨੀ ਹੈ, ਇਨਵਰਡ ਮੂਵਮੈਂਟ ਕਰਨੀ, ਦੋ ਮੂਵਮੈਂਟਸ ਹੋਣੀਆਂ ਤੁਹਾਡੀਆਂ। ਕਿਉਂ ਸਤਿਗੁਰੂ ਜੀ ਦਾ ਫਰਮਾਨ ਹੈ ਕਿ ਚਾਰ ਚੁਫੇਰੇ ਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸਾਡੇ ਮਨ 'ਚ ਹੈਗੇ ਆ। ਬੀਚ ਅੰਮ੍ਰਿਤ ਹੈ ਭਾਈ, ਵਿੱਚ ਅੰਮ੍ਰਿਤ ਹੈ। ਸੋ ਇਹ ਵਿੱਚ ਪਹੁੰਚਣਾ, ਇੱਕ ਡੈਪਥ ਵਿੱਚ ਸਾਡੀ ਸੁਰਤ ਜਾਣੀ ਚਾਹੀਦੀ, ਇੱਕ ਉੱਪਰ ਨੂੰ ਜਾਣੀ ਚਾਹੀਦੀ ਸੁਰਤ। ਤੇ ਰਸਤਾ ਥੋੜ੍ਹਾ ਖੰਨਿਓਂ ਤਿੱਖਾ ਹੈ, ਇਹ ਸਾਰੀ ਮੁਸ਼ਕਲ ਹੈ। ਇਹ ਜਿਹੜੇ ਤਰੀਕੇ ਦੱਸੇ ਨਾ ਸਾਨੂੰ, ਮੈਂ ਹੋਰ ਬਾਕੀ ਵੀ ਦੇਖੇ, ਨੋਟ ਕੀਤੇ, ਬਾਕੀ ਜੋ ਦੱਸੇ ਜਾਂਦੇ ਆਸ਼ਰਮਾਂ 'ਚ, ਦੁਨੀਆ 'ਚ ਬੈਸਟ ਤਰੀਕੇ ਆ ਜਿੰਨਾ ਬੜੀ ਫਾਸਟ ਤੁਸੀਂ ਤਰੱਕੀ ਕਰ ਸਕਦੇ ਹੋ। ਕਿਉਂਕਿ ਸੁਣਿਆ ਅੰਧੇ ਪਾਵੇ ਰਾਹ, ਸੁਣਿਆ ਹਾਥ ਹੋਵੇ ਅਸਗਾਹ। ਇਹ ਮਾਇਆ ਦਾ ਸਮੁੰਦਰ ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੂੰ ਮਾਰਨਾ ਬਹੁਤ ਔਖਾ ਹੈ। ਈਵਨ ਡਾਈਟ ਕੰਟਰੋਲ ਕਰਨਾ ਬਹੁਤ ਔਖਾ ਹੈ। ਮਨ ਨੂੰ ਮਿਥਿਆ ਦੇ ਤੌਰ 'ਤੇ ਸਾਰਿਆਂ ਨੂੰ ਸਮਝਣਾ ਬਹੁਤ ਔਖਾ ਹੈ। ਦੁਨੀਆ ਨੂੰ ਸੁਪਨੇ ਸਮਾਨ ਸਮਝਣਾ ਬਹੁਤ ਔਖਾ ਹੈ। ਦੁੱਖ ਸੁੱਖ ਨੂੰ ਸਮਾਨ ਸਮਝਣਾ ਬਹੁਤ ਔਖਾ ਹੈ। ਪਰ ਜੇ ਸੁਣਨਾ ਆ ਗਿਆ ਤੇ ਫਿਰ ਗੁਰੂ ਨਾਨਕ ਸਾਹਿਬ ਕਹਿ ਰਹੇ, ਭਾਈ ਸੌਖਾ ਹੀ ਕੰਮ। ਗੁਰੂ ਨਾਨਕ ਸਾਹਿਬ ਇਹੀ ਕਹਿ ਰਹੇ ਨਾ, ਸੁਣਿਆ ਹਾਥ ਹੋਏ ਅਸਗਾਹ, ਸਮੁੰਦਰ ਜਿਹੜਾ ਹੱਥ ਭਰ ਹੋ ਜਾਏਗਾ। ਜੇ ਹੱਥ ਭਰ ਹੋ ਗਿਆ ਸਮੁੰਦਰ, ਤੁਸੀਂ ਚੱਲ ਪਾਓਗੇ ਨਾ, ਸਮੁੰਦਰ ਦੇ ਵਿੱਚ ਦੀ ਲੰਘ ਜਾਓਗੇ। ਮੈਨੂੰ ਇੱਥੇ ਵੀ ਕੋਈ ਤਕਲੀਫ ਨਹੀਂ ਕਿ ਵਿਲਾ 'ਚ ਆਉਣਾ, ਇੱਥੇ ਵੀ ਮੈਂ ਸਮਝਾ ਸਕਦਾ, ਇੱਥੇ ਕਮਰੇ 'ਚ ਕਿਤੇ ਜੇ ਕੋਈ ਸਿੱਖਣਾ ਚਾਹੁਣਗੇ ਮੇਥੋਂ ਨਾਮ ਕਿੱਦਾਂ ਜੋ, ਮੈਨੂੰ ਇਹ ਨਹੀਂ ਹੈਗਾ ਕਿ ਉੱਥੇ, ਪਰ ਮੈਨੂੰ ਪ੍ਰੈਫਰ ਕਰਦਾ ਮੈਂ ਉੱਥੇ ਆਓਗੇ। ਅਤੇ ਸਾਡਾ ਵਿਲਾ ਹੈਗਾ 239, ਇਸ ਵਾਸਤੇ ਲਿਆ ਵੀ ਉੱਥੇ ਮੈਂ ਸਿਖਾ ਸਕਾਂ। ਮੇਰੀ ਕਿੰਨੀ ਕੁ ਉਮਰ ਹੈਗੀ ਆ, ਜੇ ਮੈਂ ਕੌਮ ਦੀ ਇੰਨੀ ਕੁ ਸੇਵਾ ਕਰ ਲਈ ਤਾਂ ਮੈਂ ਵੱਡੇ ਭਾਗਾਂ ਵਾਲਾ ਸਮਝਾਂਗਾ। ਇਕੱਲੀ ਕੌਮ ਦੀ ਸੇਵਾ ਨਹੀਂ, ਸਾਰੀ ਦੁਨੀਆ ਦੀ ਸੇਵਾ ਹੈ। ਔਰ ਇਹੀ ਰੀਜ਼ਨ ਲੱਗਦਾ ਮੈਨੂੰ ਕਿ ਗੁਰੂ ਨਾਨਕ ਸਾਹਿਬ ਸਾਰੀ ਧਰਤੀ 'ਤੇ ਗਏ ਨਾਮ ਸਿਖਾਉਣ ਵਾਸਤੇ, ਕਿਉਂ ਨਾਮ ਦੀ ਇੰਨੀ ਵੈਲਿਊ ਆ ਵੀ ਇੱਕ ਵਾਰ ਬੋਲੋਗੇ ਸਾਰਾ ਕਿ ਸਾਰੀਆਂ ਪ੍ਰਾਪਤੀਆਂ ਹੋ ਜਾਣੀਆਂ। ਉਹ ਬੋਲਣਾ ਕਿੱਦਾਂ? ਉਹ ਵਿਧੀਆਂ ਦੇ ਮੁਤਾਬਕ। ਪਹਿਲਾਂ ਨਾਮ ਨੇ ਮਨ 'ਚ ਵਸਣਾ, ਜੇ ਨਾਮ ਮਨ 'ਚ ਵਸ ਗਿਆ ਤੇ ਧਿਆਨ ਦੀ ਅਵਸਥਾ ਆ ਗਈ ਤੇ ਕੋਈ ਤਕਲੀਫ ਤੁਹਾਡੇ ਨੇੜੇ ਨਹੀਂ ਆਏਗੀ। Ageing is reversible. ਇਹ ਸਾਡੇ ਗੁਰੂ ਸਾਹਿਬ ਦਾ ਫਰਮਾਨ ਆ, ਮੈਸੇਜ ਹੈ ਸਾਰੀ ਦੁਨੀਆ ਵਾਸਤੇ। ਉਹ ਤੁਹਾਡੇ ਅੰਦਰ ਹੀ ਸ਼ਕਤੀ ਆ ਜਿਹਨਾਂ ਤੁਹਾਡੀ ਏਜਿੰਗ ਰਿਵਰਸ ਹੋ ਜਾਏਗੀ। ਕੀ ਚਾਹੁੰਦੇ ਤੁਸੀਂ ਰਿਵਰਸ ਕਰਨਾ?
ਸਾਰੇ ਚਾਹੁੰਦੇ ਆਪਾਂ, ਸਾਰੇ ਸੁੱਖ ਚਾਹੁੰਦੇ ਆ, ਚਾਹੁੰਦੇ ਹੈਗੇ ਆ, ਪਰ ਐਫਰਟ ਕਰਨ ਦੀ ਲੋੜ ਆ। ਤੇ ਮੈਂ ਟਾਈਮ ਬਹੁਤ ਲੈ ਲਿਆ, ਮੈਂ ਫਿਰ ਕਿਸੇ ਵੇਲੇ ਮੈਂ ਫਿਰ ਮਾਫੀ ਮੰਗਦਾ, ਬਹੁਤ ਮੈਥੋਂ ਵੱਡੀ ਗਲਤੀ ਹੋ ਗਈ। ਮੈਂ ਡੇਟ ਵੱਲ ਦੇਖਿਆ ਹੀ ਨਹੀਂ, ਮੇਰੇ ਮਨ 'ਚ ਆਇਆ ਕਿ ਵੀ ਸੈਟਰਡੇ ਲੈਕਚਰ ਹੁੰਦੇ, ਪ੍ਰਧਾਨ ਸਾਹਿਬ ਟਾਈਮ ਦਿੰਦੇ ਹੁੰਦੇ, ਸੈਟਰਡੇ ਮੈਨੂੰ ਦੇ ਰਹੇ ਸੀ ਟਾਈਮ, ਇਹ ਸੈਟਰਡੇ ਟਾਈਮ ਦੇ ਰਹੇ ਸੀਗੇ। ਉਹ ਮੈਂ ਉਹੀ ਮਨ 'ਚ ਮੇਰੇ ਆ ਗਿਆ ਵੀ ਸੈਟਰਡੇ ਮੇਰਾ ਟਾਈਮ ਆ। ਤੇ ਬੀਬੀ ਅਮਰਜੀਤ ਕੌਰ ਨੇ ਤਾਂ ਠੀਕ ਦੱਸਿਆ ਸੀ 11 ਤਰੀਕ, ਮੈਂ ਦੇਖਿਆ ਇਹਨਾਂ ਦਾ ਮੈਸੇਜ ਬਿਲਕੁਲ ਠੀਕ ਸੀਗਾ, ਇਹਨਾਂ ਦੀ ਗਲਤੀ ਨਹੀਂ। ਮੈਂ ਫਿਰ ਮਾਫੀ ਮੰਗਦਾ ਹੱਥ ਜੋੜ ਕੇ ਸਾਰੇ ਵੀਰਾਂ ਭੈਣਾਂ ਤੋਂ। ਫਿਰ ਕਿਸੇ ਵੇਲੇ ਮੈਂ ਦਰਸ਼ਨ ਕਰਾਂਗਾ, ਟਾਈਮ ਤੁਹਾਡਾ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।